ਚਾਚਾ ਜੀ, ਕੀ ਹਾਲ ਚਾਲ?
ਉਹ ਬੱਲੇ, ਕਿਵੇਂ ਸ਼ੇਰਾ?
ਵਧੀਆ ਵਧੀਆ, ਬੜੀ ਧੁੰਦ ਪਵਾਈ ਹੋਈ ਏ।
ਧੁੰਦ ਪਤਾ ਨਹੀਂ, ਕੁਦਰਤ ਦੇ ਰੰਗ ਆ। ਕਦੇ ਮੌਸਮ ਸਾਫ਼ ਕਰ ਦਿੰਦੇ ਆ ਕਦੇ, ਬਸ ਉਹਦੀ ਦਇਆ ਜਿਵੇਂ ਪਈ ਉਹਨੂੰ ਚੰਗਾ ਲੱਗਦਾ।
ਯਕਦਮ ਹੀ ਡਿੱਗ ਪਈ ਹੈ ਨਾ। ਹੂੰ। ਕੱਲ੍ਹ ਦੀ ਨਾ ਪਰਸੋਂ ਦਾ ਮੌਸਮ ਜਿਹਾ ਯਕਦਮ ਹੀ ਬਣ ਗਈ ਠੰਡ ਜੀ।
ਹਾਂ ਹਾਂ ਹਾਂ, ਹੁਣ ਵੀ ਐਂ ਮਹਿਸੂਸ ਹੋ ਰਿਹਾ ਸੀ ਜਿਵੇਂ ਸੂਰਜ ਕਰੀ ਨਿਕਲ ਆਇਆ, ਫਿਰ ਅਚਾਨਕ ਹੀ ਧੁੰਦ ਆ ਗਈ ਆ।
ਚਾਚਾ ਜੀ, ਤੁਹਾਨੂੰ ਮੈਂ ਇੱਕ ਸਵਾਲ ਪੁੱਛਣਾ ਸੀ।
ਹੂੰ।
ਇਹ ਆਪਣਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਭਰਤੀ ਸ਼ੁਰੂ ਕੀਤੀ ਏ, ਇਹਦਾ ਕੀ ਬੇਸ ਏ, ਮਤਲਬ ਇਹਦਾ ਕੀ, ਕਿਉਂ ਕੀਤੀ ਏ?
ਇਹ ਤਾਂ ਵੈਸੇ ਪੁੱਤਰ ਹਰ ਪਾਰਟੀ ਜਿਹੜੀ ਹੈ ਉਹ ਆਪਦੀ ਮੈਂਬਰਸ਼ਿਪ ਕਰਦੀ ਹੈ ਅਤੇ ਇਹ ਇੱਕ ਸੰਵਿਧਾਨ ਹੁੰਦਾ।
ਅੱਛਾ ਜੀ।
ਜਿਵੇਂ ਆਪਾਂ ਚੋਣ ਕਮਿਸ਼ਨ ਤੋਂ ਜਿਹੜੀ ਲੈਂਦੇ ਹਾਂ, ਮਾਨਤਾ ਲੈਂਦੇ ਹਾਂ, ਇਹ ਉਹਦੇ ਲਈ ਵੀ ਕਰਨਾ ਹੁੰਦਾ ਅਤੇ ਪਾਰਟੀ ਨੇ ਆਪਦੀ ਸਮਰੱਥਾ ਵੀ ਜਤਾਉਣੀ ਹੁੰਦੀ ਹੈ।
ਠੀਕ ਹੈ।
ਬੜੀ ਵਧੀਆ ਇੱਕ ਗੱਲ ਦੀ ਮਾਣਮੱਤੀ ਵਾਲੀ ਗੱਲ ਹੈ ਕਿ ਥੋੜ੍ਹੇ ਦਿਨ ਪਹਿਲਾਂ ਅਜੇ ਭਰਤੀ ਸ਼ੁਰੂ ਹੋਈ ਹੈ ਕਿ ਕੱਲ੍ਹ ਤੱਕ 24 ਲੱਖ ਜਿਹੜਾ ਮੈਂਬਰ ਆ ਉਹ ਭਰਤੀ ਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਸਿਰਿਓਂ ਬਣ ਚੁੱਕਾ।
24 ਲੱਖ।
24 ਲੱਖ, ਇਹ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ। ਆਪ ਮੁਹਾਰੇ ਲੋਕ ਜਿਹੜੇ ਹੈ ਉਹ ਦਫ਼ਤਰ ਤੱਕ ਸੰਪਰਕ ਕਰ ਰਹੇ ਹੈ ਅਤੇ ਲੀਡਰਾਂ ਤੱਕ ਸੰਪਰਕ ਕਰ ਰਹੇ ਆ, ਜਿਹੜੇ ਕੋਈ ਬੰਦੇ ਭਰਤੀ ਕਰਨ ਵਾਲੇ ਉਹਨਾਂ ਤੱਕ ਸੰਪਰਕ ਕਰ ਰਹੇ ਆ ਕਿ ਸਾਨੂੰ ਜਿਹੜੀਆਂ ਇਹਦੀਆਂ ਰਸੀਦ ਕਾਪੀਆਂ ਲਿਆ ਕੇ ਦਿਓ, ਅਸੀਂ ਭਰਤੀ ਕਰਨੀ ਚਾਹੁੰਦੇ ਹਾਂ। ਅਤੇ ਬਹੁਤ ਸਾਰੇ ਲੋਕਾਂ ਨੇ ਤਾਂ ਆਪਾਂ ਨੂੰ ਵੀ ਬੜੇ ਫੋਨ ਕੀਤੇ ਆ, ਕਦੋਂ ਆਉਣਾ ਹੈ ਪਿੰਡਾਂ 'ਚ, ਕਦੋਂ ਆਉਣਾ ਹੈ, ਕਦੋਂ ਤੁਸੀਂ ਰਸੀਦਾਂ ਲੈ ਕੇ ਆਓਗੇ।
ਹੂੰ।
ਸੋ ਇੱਕ ਚੰਗਾ, ਬਹੁਤ ਹੀ ਚੰਗਾ ਹੁੰਗਾਰਾ ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ। ਚਲੋ ਭਰਤੀਆਂ ਤਾਂ ਅੱਗੇ ਵੀ ਹੁੰਦੀਆਂ ਸੀ, ਅੱਗੇ ਹੁੰਦਾ ਸੀ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆਗੂ ਜਿਹੜੇ ਹੁੰਦੇ ਸੀ ਉਹ ਜਾ ਕੇ ਭਰਤੀ ਪ੍ਰਕਿਰਿਆ ਪੂਰੀ ਕਰਦੇ ਸੀ, ਪਰ ਹੁਣ ਇਸ ਵਾਰ ਜਿਹੜਾ ਨਾ ਇੱਕ ਵੱਖਰਾ ਹੀ ਜਲੌ ਵੇਖਣ ਨੂੰ ਮਿਲ ਰਿਹਾ।
ਹੂੰ।
ਜਿਹੜੇ ਆਪ ਮੁਹਾਰੇ ਲੋਕ, ਮੈਂ ਵੇਖਿਆ ਨੌਜਵਾਨ ਪੀੜ੍ਹੀ, ਮੈਂ ਪਰਸੋਂ ਖੜ੍ਹਾ ਸੀ ਕਿਸੇ ਵਿਆਹ ਪਾਰਟੀ ਦੇ ਪ੍ਰੋਗਰਾਮ 'ਤੇ, ਉਹ ਮੁੰਡੇ ਕਾਫੀ 5-6 ਮੁੰਡੇ ਇਕੱਠੇ ਹੀ ਕੈਨੇਡਾ ਤੋਂ ਆਏ ਆ ਔਰ ਉਹਨਾਂ ਦੀ ਸੋਚ ਵੇਖ ਕੇ ਨਾ ਮੈਨੂੰ ਬੜੀ ਹੈਰਾਨਗੀ ਮਹਿਸੂਸ ਹੋਈ।
ਹੂੰ।
ਉਹਨਾਂ ਨੇ ਨਾ ਬੜੀ ਚਾਅ ਨਾਲ ਗੱਲ ਕੀਤੀ। ਉਹ ਕਹਿੰਦੇ ਵੀਰ ਜੀ ਭਾਵੇਂ ਲੱਖ ਪਿਛਲੀ ਵਾਰੀ ਅਸੀਂ ਵੀ ਮਤਲਬ ਆ ਗਏ ਸੀ ਭੁਲੇਖੇ ਦੇ ਵਿੱਚ ਵੀ ਸ਼ਾਇਦ ਪੰਜਾਬ 'ਚ ਜਿਹੜੇ ਬਦਲਾਅ ਵਾਲੇ ਕੀ ਕਰ ਦੇਣਗੇ, ਸਾਡੀ ਸੋਚ ਵੀ ਸੀ, ਅਸੀਂ ਵੀ ਘਰਦਿਆਂ ਨੂੰ ਹੋਰਨਾਂ ਲੋਕਾਂ ਨੂੰ ਫੋਨ ਕੀਤੇ ਕਿ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਮਤਲਬ ਉਹਨੂੰ ਆਮ ਆਦਮੀ ਪਾਰਟੀ ਨੂੰ ਪਾਓ, ਪਰ ਕਹਿੰਦੇ ਨਹੀਂ, ਹੁਣ ਪੂਰਨ ਤੌਰ 'ਤੇ ਜਿੱਥੇ ਅਸੀਂ ਕੰਮ ਕਰਦੇ ਉੱਥੇ ਜਿੰਨਾ ਵੀ ਨਵੀਂ ਜਨਰੇਸ਼ਨ ਜਾਂ ਜਿੰਨੇ ਵੀ ਲੋਕ ਨੇ ਨਾ, ਉਹ ਸਾਰੇ ਇਹੀ ਗੱਲ ਕਰਦੇ ਆ ਵੀ ਪੰਜਾਬ ਦਾ ਭਲਾ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ, ਵੀ ਗਲਤੀ ਹੋ ਗਈ ਆ ਅਤੇ ਹੁਣ ਇਸ ਗਲਤੀ ਨੂੰ ਸੁਧਾਰੀਏ।
ਹੂੰ। ਹੂੰ।
ਉਹ ਮੇਰੇ ਨਾਲ ਗੱਲ ਕਰ ਰਹੇ ਸੀ ਵੀ ਤੁਸੀਂ ਤਕੜੇ ਹੋ ਜੀ, ਅਸੀਂ ਤੁਹਾਡਾ ਸਾਰੇ ਸਾਥ ਦਿਆਂਗੇ ਅਤੇ ਇਸ ਵਾਰ ਜਦੋਂ ਵੀ ਹੁਣ ਇਲੈਕਸ਼ਨ ਆਉਂਦਾ ਜਾਂ ਕੁਛ ਵੀ ਹੈ, ਅਸੀਂ ਕੈਨੇਡਾ ਦੇ ਵਿੱਚੋਂ ਭਾਵੇਂ ਸਾਨੂੰ ਸਪੈਸ਼ਲ 2-2 ਮਹੀਨੇ ਇੱਥੇ ਨਾ ਆਉਣੇ ਲਾ ਕੇ ਆਉਣਾ ਪਵੇ ਛੁੱਟੀ ਲੈ ਕੇ, ਅਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਥੇ ਰੱਜ ਕੇ ਪ੍ਰਚਾਰ ਕਰਕੇ ਜਾਵਾਂਗੇ ਅਤੇ ਅੱਗੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਹੂੰ।
ਉਹ ਉੱਥੋਂ ਇਹ ਦਿਸਦਾ ਪਿਆ ਵੀ ਜਿਹੜਾ ਮਾਹੌਲ ਹੈ ਉਹ ਤਕੜਾ ਹੋ ਰਿਹਾ।
ਹੂੰ।
ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਮਤਲਬ ਜਦੋਂ ਸਾਡੀ ਜਿਹੜੀ ਨਿਊ ਜਨਰੇਸ਼ਨ ਹੈ, ਨੌਜਵਾਨੀ ਹੈ ਜਿਹੜੀ ਸਾਡੀ, ਜਿਹੜੀ ਖਾਸ ਕਰਕੇ ਵਿਦੇਸ਼ਾਂ 'ਚ ਬੈਠੇ ਬਾਹਲੇ ਲੋਕਾਂ ਨੇ ਉਸ ਵੇਲੇ ਅਕਾਲੀ ਦਲ ਦੇ ਮਤਲਬ ਖਿਲਾਫ ਜਿਹੜੇ ਆਪਦੇ ਘਰਦਿਆਂ ਨੂੰ, ਪਰਿਵਾਰਾਂ ਨੂੰ, ਸ਼ਹਿਰਾਂ 'ਚ ਬਾਹਰ ਬੈਠਿਆਂ ਨੂੰ, ਬੜਿਆਂ ਨੂੰ ਫੋਨ ਕੀਤੇ ਸੀ ਕਿ ਵੋਟਾਂ ਜਿਹੜੀ ਆ ਇੱਧਰ ਪਾਓ, ਉੱਧਰ ਪਾਓ। ਪਰ ਇਸ ਵੇਲੇ ਜਿਹੜੇ ਲੋਕਾਂ ਨੂੰ ਜਿਵੇਂ ਉਹ ਦੱਸਦੇ ਸੀ ਨੌਜਵਾਨ ਕਿ ਸਮਝ ਆ ਚੁੱਕੀ ਹੈ ਕਿ ਪੰਜਾਬ ਦਾ ਭਲਾ ਜੇ ਕਰ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ, ਕਿਉਂਕਿ ਉਹ ਕਹਿੰਦੇ ਅਸੀਂ ਵੇਖ ਲਿਆ ਕਿ ਕਾਂਗਰਸੀ ਵੀ ਗੱਲਾਂ ਵਾਲੇ ਨੇ ਤੇ ਆਮ ਆਦਮੀ ਪਾਰਟੀ ਵੀ ਜਿਹੜੀ ਗੱਲਾਂ ਵਾਲੀ ਹੈ। ਸੋ ਇਸ ਕਰਕੇ ਜਦੋਂ ਇਹੋ ਜਿਹੀਆਂ ਖਬਰਾਂ ਮਿਲਦੀਆਂ ਨੇ, ਇਹੋ ਜਿਹੀਆਂ ਗੱਲਾਂ ਮਿਲਦੀਆਂ ਨੇ, ਤੇ ਫਿਰ ਕੁਦਰਤੀ ਤੌਰ ਤੇ ਆ ਪਾਰਟੀ ਮਜ਼ਬੂਤ ਹੁੰਦੀ ਹੈ। ਤੇ ਲੋਕਾਂ ਦੀ ਜਿਹੜੀ ਸੋਚ ਬਦਲੀ।
ਮੇਰਾ ਵੀ ਇਹਦੇ ਵਿੱਚ ਇੱਕ ਨਿੱਜੀ ਇਹੋ ਵਿਚਾਰ ਹੈ ਵੀ ਆਪਣੇ ਪੰਜਾਬ ਨੂੰ ਕਿਸਾਨਾਂ ਦੇ ਲਈ ਇੱਕ ਬਹੁਤ ਖੇਤਰੀ ਪਾਰਟੀ ਆ ਆਪਣੇ ਵਾਸਤੇ, ਹੈ ਨਾ ਜੀ?
ਹਾਂ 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 ਹਾਂ।
ਤੇ ਜਿਹੜਾ ਇਹ ਮੈਂਬਰਸ਼ਿਪ ਕਟੀਚੀ ਏ, ਇਹ ਵੀ ਮੈਂ ਵੀ ਪਹਿਲੀ ਵਾਰ, ਪਹਿਲਾਂ ਜਥੇਬੰਦੀਆਂ ਨੇ ਜ਼ਰੂਰ ਵੇਖੀ ਜਿਹੜੇ ਕਿਸਾਨਾਂ ਦੇ ਕੱਟਦੇ ਸੀ, ਤੇ ਅਕਾਲੀ ਦਲ ਨੇ ਇਹ ਵੀ ਬਹੁਤ ਵਧੀਆ ਕੰਮ ਕੀਤਾ ਵੀ ਜਿਹੜਾ ਇਹ ਮੈਂਬਰਸ਼ਿਪ ਕੱਟੀ ਹੈ ਨਾ।
ਹੂੰ ਜਿਸ ਦਿਨ ਆਪਾਂ ਪ੍ਰੋਗਰਾਮ ਰੱਖਿਆ ਸੀ ਉਸ ਦਿਨ ਉਹ ਵੱਡੀ ਗਿਣਤੀ 'ਚ ਨੌਜਵਾਨ ਪਹੁੰਚੇ ਸੀ ਜਿਨ੍ਹਾਂ ਨੇ ਅਜੇ ਤੱਕ ਵੋਟ ਨਹੀਂ ਪਾਈ।
ਅੱਛਾ।
ਉਹਨਾਂ ਦੀ ਵੋਟ ਬਣ ਜ਼ਰੂਰ ਗਈ ਹੈ, ਪਰ ਉਹ ਮੈਂਬਰਸ਼ਿਪ ਲੈਣ ਵਾਸਤੇ ਗਏ ਸੀ ਤੇ ਕਹਿੰਦੇ ਸੀ ਇਸ ਵਾਰ ਜਦੋਂ ਵੋਟਾਂ ਪੈਣਗੀਆਂ ਤੇ ਪਹਿਲੀ ਵੋਟ ਜਿਹੜੀ ਅਸੀਂ ਪਾਉਣੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਹੈ।
ਹੂੰ
ਇੱਥੋਂ ਤੱਕ ਕਿ ਮੁਲਾਜ਼ਮ ਜਿਹੜੇ ਕਿ ਨਵੀਂ ਜਿਨ੍ਹਾਂ ਦੀ ਰਿਟਾਇਰਮੈਂਟ ਹੋਈ ਸੀ, ਉਹ ਵੀ ਉੱਥੇ ਹਾਜ਼ਰ ਸਨ। ਉਹਨਾਂ ਨੇ ਮੀਡੀਆ ਦੇ ਸਾਹਮਣੇ ਇਹ ਗੱਲ ਕਹੀ ਕਿ ਅਸੀਂ ਜਿਹੜੀ ਪਹਿਲਾਂ ਤਾਂ ਕਦੀ ਸਿਆਸੀ ਪਾਰਟੀਆਂ 'ਚ ਅਸੀਂ ਨਹੀਂ ਸੀ ਭਾਗ ਲੈ ਸਕਦੇ, ਪਰ ਸਾਡਾ ਜੋ ਮੁਲਾਜ਼ਮਤਾ ਦਾ ਤਜਰਬਾ ਹੈ ਉਹ ਅਸੀਂ ਵੇਖਦੇ ਹਾਂ ਕਿ ਪੰਜਾਬ ਦਾ ਜੋ ਭਲਾ ਕਰ ਸਕਦਾ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ।
ਹੂੰ ਹੂੰ
ਇਸ ਕਰਕੇ ਕਹਿੰਦੇ ਅਸੀਂ ਮੈਂਬਰਸ਼ਿਪ ਲੈਣ ਲੱਗੇ ਹਾਂ ਕਿ ਅਸੀਂ ਜਿਹੜੀ ਅਗਾਂਹ ਵੋਟ ਹੋਵੇਗੀ ਜਾਂ ਸਿਆਸੀ ਤੌਰ 'ਤੇ ਜੇ ਕੋਈ ਪੰਜਾਬ ਨੂੰ ਬਚਾਉਣ ਵਾਲੀ ਗੱਲ ਕਰਾਂਗੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਰਲ ਕੇ ਕਰਾਂਗੇ।
ਹੂੰ
ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਕਰਕੇ ਮਤਲਬ ਪਸੰਦ ਕਰਦੇ ਹਾਂ।
ਹੂੰ
ਸੋ ਇਸ ਕਰਕੇ ਇਹ ਜਿਹੜੀ ਚੀਜ਼ਾਂ ਨੇ ਨਾ ਨੌਜਵਾਨ ਵਰਗ 'ਚ ਮੁਲਾਜ਼ਮਤਾ ਦੇ ਵਿੱਚ ਆ ਗਈ ਗੱਲ, ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਦੇ ਮਨ 'ਚ ਹਜ਼ਾਰ ਹਜ਼ਾਰ ਰੁਪਈਏ ਦਾ ਲਾਲਚ ਆ ਗਿਆ ਸੀ, ਉਹ ਹੁਣ ਸੋਚਣ ਲੱਗ ਪਈਆਂ ਨੇ। ਉਹ ਅੱਜ ਕੱਲ੍ਹ ਪੜ੍ਹਿਆ ਲਿਖਿਆ ਵਰਗ ਹੈ ਸਾਰਾ, ਹਰ ਬੰਦਾ ਸੋਸ਼ਲ ਮੀਡੀਆ ਵੇਖਦਾ, ਘਰ ਬੈਠਿਆਂ ਨੂੰ ਸਾਰਿਆਂ ਨੂੰ ਜਾਣਕਾਰੀ ਹੁੰਦੀ ਹੈ।
ਹੂੰ
ਸੋ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਬੜੀ ਵੱਡੀ ਆ ਚੁੱਕੀ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਦੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ, ਕਿਉਂਕਿ ਸਿੱਖ ਪੰਥ ਦੀ ਗੱਲ ਜੇ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ, ਅਤੇ ਪੰਜਾਬ ਦੀ ਗੱਲ ਵੀ ਜੇ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ।
ਹੂੰ ਹੂੰ
ਅੱਜ ਦੂਜੀ ਤੀਜੀ ਵਾਰ ਹੋ ਚੁੱਕਾ ਕਿ ਜਦੋਂ ਕੇਂਦਰੀ ਬਜਟ ਪੇਸ਼ ਹੁੰਦਾ ਅਤੇ ਪੰਜਾਬ ਦੇ ਵਾਸਤੇ ਕੁਛ ਵੀ ਨਹੀਂ ਦਿੱਤਾ ਜਾਂਦਾ। ਅੱਜ ਫਿਰ ਨਹੀਂ ਦਿੱਤਾ ਗਿਆ ਕੁਛ ਵੀ, ਅਤੇ ਨਹੀਂ ਤਾਂ ਪੰਜਾਬ ਦਾ ਨਾਂ ਕਦੇ ਮਨਫੀ ਨਹੀਂ ਸੀ ਹੋਇਆ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਇੱਥੇ ਮਜ਼ਬੂਤ ਰਿਹਾ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਭਾਵੇਂ ਬੀਜੇਪੀ ਨਾਲ ਸਾਂਝ ਵੀ ਰਹੀ, ਪਰ ਅੰਗੂਠਾ ਦੇ ਕੇ ਵੀ ਕੰਮ ਕਰਵਾਉਂਦੇ ਰਹੇ ਵੀ ਸਾਡੇ ਪੰਜਾਬ ਨੂੰ ਆਹ ਕੁਛ ਚਾਹੀਦਾ, ਅਤੇ ਪੰਜਾਬ ਵਾਸਤੇ ਲੈ ਕੇ ਵੀ ਆਉਂਦੇ ਰਹੇ ਆ।
ਹੂੰ
ਸੋ ਇਹ ਗੱਲਾਂ ਜਿਹੜੇ ਲੋਕ ਜਦੋਂ ਪੜ੍ਹਿਆ ਲਿਖਿਆ ਵਰਗ ਵਿਚਾਰਦਾ ਵੀ ਸਾਡੇ ਸੂਬੇ ਦੀ ਤਰੱਕੀ ਲਈ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਹੁਣ ਇੱਥੇ ਇੱਕ ਬੰਨੇ ਆ ਜਿਹਨੂੰ ਸ਼ਾਇਦ ਤੁਸੀਂ ਜਾਣਦੇ ਹੋ ਕਿ ਅਯੋਗ ਨੀਤੀ ਹੈ ਸਾਡੀ, ਜਿੱਥੋਂ ਸਾਰਾ ਪੈਸਾ ਆਉਣਾ ਹੁੰਦਾ, ਹਨਾ, ਉਹਦੇ 'ਚ ਸਾਡਾ ਮੁੱਖ ਮੰਤਰੀ ਜਾ ਕੇ ਨਹੀਂ ਵੜਦਾ।
ਹੂੰ ਹੂੰ ਹਾਂ।
ਸਾਡੀ ਸਰਕਾਰ ਉਹਦੇ ਜਾ ਕੇ ਨਹੀਂ ਵੜਦੀ, ਜਾਣ ਕੇ ਨਹੀਂ ਜਾ ਕੇ ਵੜਦੇ। ਜੇ ਜਾਵਾਂਗੇ ਤਾਂ ਅਸੀਂ ਗੱਲ ਰੱਖਾਂਗੇ ਆਪਦੀ, ਤੇ ਤਾਂ ਹੀ ਸਾਨੂੰ ਪੈਸਾ ਮਿਲੇਗਾ ਨਾ। ਤੇ ਇਹ ਬਸ ਆਪਦੇ ਉਹ ਲੱਗੇ ਖੜੇ ਨੇ ਕੰਮ ਨੂੰ ਚਲਾਉਣ ਵਾਸਤੇ।
ਜਦੋਂ ਦੀ ਇਹਦੀ ਸਰਕਾਰ ਬਣੀ, ਉਦੋਂ ਦਾ ਇਹਨੇ ਸਵਾਲ ਵੀ ਵੈਸੇ ਕੋਈ ਨਹੀਂ ਕੀਤਾ ਪਹਿਲੋਂ।
ਉਹ ਨਹੀਂ, ਬਸ ਉਹਦਾ ਮਕਸਦ ਇਹ ਹੈ ਨਾ ਵੀ ਬਸ ਉਹ ਕੇਜਰੀਵਾਲ ਦੁਬਾਰਾ ਮੁੱਖ ਮੰਤਰੀ ਬਣ ਜੇ, ਉੱਧਰ ਹੋ ਜੇ, ਇੱਧਰ ਹੋ ਜੇ, ਸਾਰੇ ਦਿੱਲੀ ਰੁੱਝੇ ਆ, ਕਿੰਨੀਆਂ ਘਟਨਾਵਾਂ ਪੰਜਾਬ 'ਚ ਰੋਜ਼ ਵਾਪਰ ਰਹੀਆਂ, ਕੀ ਕੁਝ ਹੋ ਰਿਹਾ।
ਹਾਂ। ਹੂੰ।
ਸੋ ਇਹ ਗੱਲਾਂ ਜਿਹੜੀਆਂ ਨੇ ਨਾ, ਇਹ ਇੱਥੇ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸੀ ਸਿਰੇ ਉਹ ਵੀ ਗੱਲਾਂ ਵਾਲੇ, ਤੇ ਇਹ ਜਿਹੜੇ ਇਹ ਉਦੋਂ ਗਾਂਹ ਗੁਰੂ ਨਿਕਲੇ।
ਹਾਂ।
ਇਸ ਕਰਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਹੈ, ਲੋਕਾਂ 'ਚ ਉਹ ਜੋਸ਼ ਹੈ।
ਹਾਂ। ਹਾਂ।
ਔਰ ਮੈਂ ਇਹ ਦਾਅਵੇ ਨਾਲ ਗੱਲ ਕਹਿਣਾ ਕਿ ਜਿਹੜੇ ਲੋਕ ਅੱਜ ਠੀਕ ਹੈ ਪੰਚੀਆਂ ਸਰਪੰਚੀਆਂ ਦੀ ਖਾਤਰ ਉਹ ਉੱਧਰ ਗਏ ਆ, ਉਹਨਾਂ ਲੋਕਾਂ ਦਾ ਵੀ ਮਨ ਇਹ ਕਹਿ ਰਿਹਾ ਕਿ ਅਸੀਂ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਆ ਕੇ ਮਜ਼ਬੂਤ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਨਾਲ ਖੜਾਂਗੇ, ਕਿਉਂਕਿ ਠੀਕ ਹੈ ਵਕਤ ਕੱਢਣਾ ਉਹ ਅਸੀਂ ਕੱਢ ਰਹੇ ਹਾਂ, ਤੇ ਜਿਹੜਾ ਕੋਈ ਮਨ ਦੀ ਲਾਲਸਾ ਵੀ ਉਹ ਵੀ ਸਾਡੀ ਪੂਰੀ ਹੋ ਗਈ ਹੈ, ਤੇ ਬਾਕੀ ਅੱਗੇ ਬਾਰੇ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਖੜਾਂਗੇ।
ਹੂੰ। ਹਾਂ।
ਇਸ ਕਰਕੇ ਭਰਤੀ ਮੁਹਿੰਮ ਜਿਹੜੀ ਹੈ ਉਹ ਵਧੀਆ ਚੱਲ ਰਹੀ ਹੈ।
ਠੀਕ ਹੈ।